ਹਾਂਜੀ ਵੀਰੇ, ਕੀ ਨਾਮ ਆ ਆਪਣਾ?
ਸਰ, ਮੇਰਾ ਨਾਮ ਅਮਨਦੀਪ ਸਿੰਘ ਹੈ ਜੀ।
ਪਿੰਡ ਕਿਹੜਾ ਤੁਹਾਡਾ?
ਪਿੰਡ ਮੇਰਾ ਬਿਗੜਵਾਲਾ ਜੀ।
ਅੱਛਾ, ਕੀ ਤੁਸੀਂ ਦੱਸ ਰਹੇ ਸੀ ਹਸਪੀਟਲ ਦੇ ਵਿੱਚ ਕੀ ਕਹਾਣੀ ਬਣੀ ਤੁਹਾਡੇ ਨਾਲ?
ਸਰ, ਸਾਡੇ ਨਾਲ ਇੱਕ ਹਾਦਸਾ ਵਾਪਰਿਆ ਜੀ। ਜਿਵੇਂ ਮੇਰੀ ਵਾਈਫ ਪ੍ਰੈਗਨੈਂਟ ਸੀਗੀ। ਸ਼ੁਰੂ ਤੋਂ ਸਾਡਾ ਇਲਾਜ ਸਰਕਾਰੀ ਹੋਸਪਿਟਲ ਸਿਵਲ 'ਚ ਚੱਲ ਰਿਹਾ ਸੀ ਸੁਨਾਮ ਜੀ। ਸੁਨਾਮ ਤੋਂ ਹੀ ਅਸੀਂ ਸ਼ਨੀਵਾਰ ਵਾਲੇ ਦਿਨ 15 ਤਾਰੀਖ ਨੂੰ 7 ਵਜੇ ਆਪਣੀ ਵਾਈਫ ਨੂੰ ਐਡਮਿਟ ਕਰਾਤਾ ਸੀਗਾ ਸਿਵਲ ਹੋਸਪਿਟਲ 'ਚ ਸੁਨਾਮ 'ਚ। ਉੱਥੇ ਨਰਸਾਂ ਨੇ ਜਦੋਂ ਉਹਨਾਂ ਨੂੰ ਚੈੱਕ ਕਰਿਆ, ਕਹਿੰਦੇ ਜੀ 11:30 ਵਜੇ ਡਿਲੀਵਰੀ ਹੋ ਜੂਗੀ। ਪ੍ਰੈਗਨੈਂਟ ਕੇਸ ਸੀਗਾ ਜੀ, ਡਿਲੀਵਰੀ ਹੋ ਜੂਗੀ। 11:30 ਵਜੇ ਤੋਂ ਬਾਅਦ ਹੀ ਉਹਨਾਂ ਨੇ ਕੀ ਕਰਿਆ, ਟੀਕੇ ਵਗੈਰਾ ਲਾਤੇ ਦਰਦ ਦਬਾਉਣ ਦੇ। ਉਹਨਾਂ ਨੇ ਮੈਡਮ ਨਾਲ ਗੱਲਬਾਤ ਕਰੀ ਹੈ, ਮੈਡਮ ਨੇ ਐ ਨਹੀਂ ਪਤਾ ਕੀ ਬੋਲੇ ਉਹਨਾਂ ਨੂੰ ਕੀ ਨਾ, ਉਹਨਾਂ ਨੇ ਟੀਕੇ ਲਗਾਤੇ ਦਰਦ ਬੰਦ ਕਰਨ।
ਕਿਹੜੀ ਮੈਡਮ ਨਾਲ ਗੱਲਬਾਤ ਕਰੀ?
ਪੂਜਾ ਗੁਪਤਾ ਜੀ।
ਡਾਕਟਰ?
ਪੂਜਾ ਗੁਪਤਾ ਜੀ।
ਕੀ ਕਹਿੰਦੇ ਫਿਰ ਉਹ?
ਉਹਨਾਂ ਨੇ ਜੀ ਕੋਈ ਕੇਸ ਦੀ ਸੁਣਵਾਈ ਨਹੀਂ ਕਰੀ। ਉਹਨਾਂ ਨੇ ਟੀਕੇ ਵਗੈਰਾ ਲਗਾਤੇ, ਦਰਦ ਬੰਦ ਕਰਿਆ ਜੀ। ਦਰਦ ਬੰਦ ਕਰਨ ਤੋਂ ਬਾਅਦ ਸਵੇਰ ਤੱਕ ਦਰਦ ਮਹੀਨੇ ਮਹੀਨੇ ਹੋ ਹੀ ਗਏ। ਸਵੇਰੇ ਫੇਰ ਸਟਾਰਟ ਹੋ ਗਈ ਦਰਦ।
ਇਹ ਕਿਹੜੇ ਦਿਨ ਦੀ ਗੱਲ ਆ, ਪਹਿਲੇ ਦਿਨ ਦੀ?
ਪਹਿਲੇ ਦਿਨ ਦੀ ਗੱਲ ਹੈ, ਸ਼ਨੀਵਾਰ ਵਾਲੇ ਦਿਨ ਦੀ ਗੱਲ ਹੈ ਜੀ। ਫਿਰ ਦੂਜੇ ਦਿਨ ਸੰਡੇ ਦਿਨ ਦੀ ਗੱਲ ਹੈ ਜੀ। ਸੰਡੇ ਨੂੰ ਸਾਨੂੰ ਦੂਸਰੀ ਮੈਡਮ ਆਉਂਦੀ ਹੈ, ਉਹਨਾਂ ਦਾ ਨਾਮ ਨਹੀਂ ਮੈਨੂੰ ਪਤਾ ਜੀ। ਉਹ ਨਰਸ ਸੀਗੇ ਕੋਈ। ਉਹਨਾਂ ਨੇ ਕਿਹਾ ਸਾਨੂੰ ਵੀ ਆਪਣਾ ਘਰ ਲੈ ਜਾਓ ਤੁਸੀਂ, ਵੀ ਇਹਨੂੰ ਵੀ ਅੱਜ ਛੁੱਟੀ ਆ ਅਤੇ ਮੈਡਮ ਵੀ ਨਹੀਂ ਆਉਂਦੇ, ਮੈਡਮ ਕੇਸ ਵੀ ਕੱਲ੍ਹ ਨੂੰ ਕਰਨਗੇ। ਮੈਂ ਕਿਹਾ ਜੀ ਕੋਈ ਗੱਲ ਨਹੀਂ। ਮੈਂ ਕਿਹਾ ਮੈਮ ਵੀ ਐਂ ਨਹੀਂ ਪਤਾ ਪ੍ਰੈਗਨੈਂਸੀ ਕੇਸ ਆ ਵੀ ਬੱਚਾ ਨਾ ਹੋ। ਕਹਿੰਦੀ ਅੱਜ ਵੈਸੇ ਵੀ ਨਹੀਂ ਹੁੰਦਾ, ਕਹਿੰਦੀ ਬੱਚਾ ਨਹੀਂ ਹੁੰਦਾ, ਕਹਿੰਦੀ ਵੀ ਤੁਸੀਂ ਲੈ ਚੱਲੋ। ਲੈ ਜਾਣ ਤੋਂ ਬਾਅਦ ਹੀ ਸਾਨੂੰ ਮੈਂ
ਉਸ ਵਕਤ ਤੁਹਾਡੇ ਘਰ ਵਾਲੀ ਦੀ ਹਾਲਤ ਕੀ ਸੀ?
ਹਾਲਤ ਉਸ ਵਕਤ ਠੀਕ ਸੀਗੀ, ਥੋੜ੍ਹੀ ਠੀਕ ਸੀਗੀ, ਦਰਦ ਹੋ ਰਹੇ ਸੀਗੇ ਪਰ ਥੋੜ੍ਹੀ ਠੀਕ ਸੀਗੀ। ਉਸ ਤੋਂ ਬਾਅਦ ਜਿਉਂ ਜਿਉਂ ਸ਼ਾਮ ਬੀਤੀ, ਸ਼ਾਮ ਘਰ ਅਸੀਂ ਚਲੇ ਗਏ। ਮੇਰੇ ਸਾਡੂ ਦਾ ਘਰ ਆ ਇੱਥੇ ਜੀ, ਉਹਨਾਂ ਦੇ ਘਰ ਚਲੇ ਗਏ ਅਸੀਂ। ਉੱਥੋਂ ਮੈਂ ਆਪਣੀ ਵਾਈਫ ਨੂੰ ਛੱਡਿਆ ਅਤੇ ਮੈਂ ਥੋੜ੍ਹਾ ਘਰ ਸੌਣ ਵਗ ਗਿਆ ਜੀ, ਕਿਉਂਕਿ 2-3 ਦਿਨਾਂ ਦਾ ਮੈਂ ਸੋਇਆ ਨਹੀਂ ਸੀਗਾ। ਅਤੇ ਉਸ ਤੋਂ ਬਾਅਦ ਹੀ ਇਹਨਾਂ ਨਾਲ ਕੀ ਵੀ ਦੁਬਾਰਾ ਦਰਦ ਸਟਾਰਟ ਹੋ ਜਾਂਦਾ, ਮੈਨੂੰ ਫੋਨ ਆਉਂਦਾ ਗਾ ਵੀ ਇੱਦਾਂ ਇੱਦਾਂ ਕਰਕੇ ਦਰਦ ਸਟਾਰਟ ਹੋ ਗਈ। ਫਿਰ ਮੈਂ ਜਾਂਦਾ ਜੀ, ਆਪਣਾ ਘਰੋਂ ਚੱਕਿਆ ਬਾਈਕ 'ਤੇ ਮੈਂ ਪਹੁੰਚ ਜਾਂਦਾ ਜੀ ਉੱਥੇ। ਫਿਰ ਉਹਨਾਂ ਨੂੰ ਲੈ ਕੇ ਅਸੀਂ ਜਦੋਂ ਜਾਂਦੇ ਹਾਂ ਜੀ, ਫਿਰ ਮੈਡਮ ਚੈੱਕ ਕਰਦੀ ਆ ਵੀ ਇਹ ਤਾਂ ਕਹਿੰਦੀ ਜੀ ਕੇਸ ਤੁਹਾਡਾ ਥੋੜ੍ਹਾ ਡਿਫੀਕਲਟ ਹੋ ਗਿਆ ਜੋ ਵੀ ਆ, ਕਿਉਂਕਿ ਦਰਦ।
ਕਿਹੜੀ ਮੈਡਮ ਨੇ ਚੈੱਕ ਕਰਿਆ ਸੀ?
ਅਮਨ ਮੈਡਮ ਸੀਗੀ ਜੀ।
ਓਕੇ।
ਹਾਂਜੀ, ਅਮਨ ਮੈਡਮ ਸੀ। ਉਹਨਾਂ ਨੇ ਚੈੱਕ ਕਰਿਆ ਜੀ, ਕਿਉਂਕਿ ਕਹਿੰਦੇ ਵੀ ਬੱਚੇ ਦਾ ਨੀਚੇ ਜਿਹੜੇ ਗੁਬਾਰਾ ਹੁੰਦਾ ਉਹ ਫਟ ਚੁੱਕਿਆ, ਬੱਚੇ ਨੂੰ ਖਤਰਾ, ਬੱਚੇ ਦੀ ਮਾਂ ਨੂੰ ਖਤਰਾ ਜੀ। ਉਸ ਤੋਂ ਬਾਅਦ ਉਹਨਾਂ ਨੇ ਕੀ ਕਰਿਆ ਜੀ, ਕੋਈ ਐਕਸ਼ਨ ਨਹੀਂ ਲੈਤਾ। ਉਹਨਾਂ ਨੇ ਕਿਹਾ ਅਸੀਂ ਰੈਫਰ ਕਰਾਂਗੇ ਪਟਿਆਲੇ। ਮੈਂ ਕਿਹਾ ਜੀ ਮੈਮ, ਅਸੀਂ ਨੇ ਬਥੇਰਾ ਮਿੰਨਤਾਂ ਕਰੀ ਵੀ ਕਹਿੰਦੇ ਇਹ ਤਾਂ ਵੱਡਾ ਆਪਰੇਸ਼ਨ ਹੋਊਗਾ, ਬੱਚੇ ਨਹੀਂ ਬਚਦਾ, ਬੱਚੇ ਦੀ ਮਾਂ ਨਹੀਂ ਬਚਦੀ ਜੀ। ਅਤੇ ਸਾਨੂੰ ਡਰਾਇਆ ਧਮਕਾਇਆ ਉਹਨਾਂ ਨੇ ਜੀ। ਡਰਾਉਣ ਧਮਕਾਉਣ ਤੋਂ ਬਾਅਦ ਉਹਨਾਂ ਨੇ ਕੀ ਕੀਤਾ ਜੀ, ਮੈਂ ਅਸੀਂ ਨੇ ਬਥੇਰੀ ਉਹਨਾਂ ਦੀ ਮਿੰਨਤਾਂ ਕਰੀਆਂ ਵੀ ਸਾਡਾ ਜੀ ਵੀ ਕੇਸ ਉਰੇ ਕਰ ਦਿਓ, ਕਿਉਂਕਿ ਅਸੀਂ ਗਰੀਬ ਬੰਦੇ, ਕੋਈ ਜ਼ਿਆਦਾ ਸਾਡਾ ਉਹ ਨਹੀਂ ਹੈਗਾ। ਉਸ ਤੋਂ ਬਾਅਦ ਉਹਨਾਂ ਨੇ ਸਾਡੀ ਇੱਕ ਵੀ ਨਾ ਸੁਣੀ ਜੀ। ਸਾਨੂੰ ਕਹਿੰਦੇ ਵੀ ਕੇਸ ਉਰੇ ਨਹੀਂ ਹੁੰਦਾ ਅਤੇ ਪਟਿਆਲੇ ਰੈਫਰ ਕਰਨਾ ਪਊਗਾ, ਜਾਂ ਕਹਿੰਦੇ ਆਪਣਾ ਨਜ਼ਦੀਕੀ ਕਿਸੇ ਪ੍ਰਾਈਵੇਟ ਹੋਸਪਿਟਲ 'ਚ ਲਿਜਾ ਸਕਦੇ ਹੋ। ਮੈਨੇ ਇੱਦਾਂ ਵੀ ਉਹਨਾਂ ਨੂੰ ਬਥੇਰਾ ਜ਼ੋਰ ਲਾਇਆ ਵੀ ਸਾਨੂੰ ਜੀ ਸਰਕਾਰੀ ਹਸਪਤਾਲ ਸਿਵਲ ਸੰਗਰੂਰ ਨੇੜੇ ਪੈਂਦਾ, ਵੀ ਸਾਨੂੰ ਉੱਥੇ ਐਡਮਿਟ ਕਰਵਾ ਦਿਓ, ਵੀ ਸਾਨੂੰ ਇੱਥੋਂ ਦਾ ਰੈਫਰ ਕੱਟ ਦਿਓ। ਉਹਨਾਂ ਨੇ ਇੱਕ ਨਹੀਂ ਮੰਨੀ, ਕਹਿੰਦੇ ਤੁਹਾਡਾ ਇਲਾਜ ਥੋੜ੍ਹੀ ਚੱਲਦਾ ਅਤੇ ਇੱਦਾਂ ਸਾਨੂੰ ਬਹੁਤ ਧਮਕਾਇਆ ਉਹਨਾਂ ਨੇ। ਉਸ ਤੋਂ ਬਾਅਦ ਕਿਉਂਕਿ ਫਿਰ ਉਹਨਾਂ ਨੇ ਧਮਕੀਆਂ ਦੇ ਵੀ ਬੰਦੇ।
ਫਿਰ ਤੁਸੀਂ ਆਪਣੀ ਵਾਈਫ ਨੂੰ ਕਿੱਥੇ ਲੈ ਕੇ ਗਏ?
ਫਿਰ ਮੈਂ ਆਪਣੀ ਵਾਈਫ ਨੂੰ ਜੀ ਗੋਇਲ ਹਸਪੀਟਲ 'ਚ ਲੈ ਕੇ ਗਿਆ। ਉਹਨਾਂ ਦਾ ਗੋਇਲ ਹਸਪੀਟਲ ਵਾਲਾ ਪਹਿਲੀ ਫੋਨ ਆਇਆ ਸੀਗਾ, ਇਹਨਾਂ ਦਾ ਕਰਿਆ ਹੋਊਗਾ ਫੋਨ ਵੀ ਉਹਨਾਂ ਨੇ। ਜਦੋਂ ਮੈਂ ਉੱਥੇ ਐਡਮਿਟ ਕਰਾਉਣ ਗਿਆ ਤਾਂ ਉਹਨਾਂ ਨੇ ਮੈਨੂੰ ਦੱਸਿਆ ਜੀ ਵੀ ਤੁਸੀਂ ਸਰਕਾਰੀ ਹਸਪੀਟਲ 'ਚੋਂ ਆਏ ਹੋ?
ਹਾਂ।
ਮੈਂ ਕਿਹਾ ਜੀ ਹਾਂਜੀ। ਕਹਿੰਦੇ ਵੀ ਅੱਜ ਸਾਡੇ ਲਈ ਸਟਾਫ ਨਹੀਂ ਹੈਗਾ, ਵੀ ਅਸੀਂ ਐਡਮਿਟ ਨਹੀਂ ਕਰ ਸਕਦੇ। ਫਿਰ ਇਸ ਤੋਂ ਬਾਅਦ ਮੈਂ ਪੁੱਛਿਆ ਉਹਨਾਂ ਨੂੰ ਜੀ, ਮੈਂ ਕਿਹਾ ਕੋਈ ਗੱਲ ਨਹੀਂ ਜੀ। ਇਸ ਤੋਂ ਬਾਅਦ ਅਸੀਂ ਉੱਥੋਂ ਵਾਪਸ ਚਲੇ ਅਤੇ ਘੁੰਮ ਕੇ ਆਪਣਾ ਜਿੰਦਲ ਹੋਸਪਿਟਲ 'ਚ ਐਡਮਿਟ ਕਰਾਇਆ ਆਪਣੀ ਵਾਈਫ, ਅਤੇ ਉੱਥੇ ਮੈਡਮਾਂ ਨੇ ਚਲੋ ਸਾਡੇ ਨਾਲ ਵਧੀਆ ਵਿਵਹਾਰ ਕਰਿਆ ਅਤੇ ਉਹਨਾਂ ਨੇ ਕੇਸ ਵੀ ਕਿਹਾ ਵੀ ਇਹ ਤਾਂ ਨੋਰਮਲ ਕੇਸ ਆ, ਤੁਸੀਂ ਵੀ ਇੰਨਾ ਘਬਰਾਏ ਕਿਉਂ? ਮੈਂ ਕਿਹਾ ਜੀ ਇੱਦਾਂ ਇੱਦਾਂ ਕਰਕੇ ਸਾਨੂੰ ਉਹਨਾਂ ਨੇ ਮੈਡਮਾਂ ਨੇ ਇੱਦਾਂ ਇੱਦਾਂ ਕਰਕੇ ਐਂ ਕਿਹਾ ਵੀ ਬੱਚੇ ਦੀ ਜਾਨ ਨੂੰ ਖਤਰਾ ਬੱਚੇ ਦੀ, ਕਿਉਂਕਿ ਇਹਦੇ ਵਿੱਚ ਗੁਬਾਰਾ ਫਟ ਚੁੱਕਿਆ ਜੋ ਪੇਟ 'ਚ ਹੁੰਦਾ ਜੀ ਪ੍ਰੈਗਨੈਂਸੀ ਵਕਤ। ਵੀ ਉਹ ਮੈਡਮ ਕਹਿੰਦੀ ਉਹ ਤਾਂ ਨੋਰਮਲ ਗੱਲਾਂ ਨੇ, ਕੋਈ ਦਿੱਕਤ ਨਹੀਂ। ਉਹਨਾਂ ਨੇ ਨੋਰਮਲੀ ਕੇਸ ਹੋਇਆ ਜਿੱਥੇ ਇਹ ਬੱਚੇ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕਰ ਰਹੇ ਸੀ, ਉੱਥੇ ਜਾ ਕੇ ਨੋਰਮਲ ਕੇਸ ਹੋਇਆ ਜੀ, ਬੱਚਾ ਵੀ ਸਹੀ ਹੋਇਆ ਬੱਚਾ। ਪਰ ਅੱਜ ਹੁਣ ਮੇਰਾ ਬੱਚਾ ਉਹ ਸ਼ੀਸ਼ਿਆਂ 'ਚ ਲੱਗਿਆ ਹੋਇਆ ਜੀ, ਆਕਸੀਜਨਾਂ ਲੱਗੀਆਂ ਹੋਈਆਂ ਨੇ।
ਹੁਣ ਤੁਹਾਡੀ ਘਰ ਵਾਲੀ ਦੀ ਕੀ ਕੰਡੀਸ਼ਨ ਆ?
ਘਰ ਵਾਲੀ ਦੀ ਕੰਡੀਸ਼ਨ ਵੀ ਬਹੁਤ ਮਾੜੀ ਹੈ ਜੀ। ਉਹਨਾਂ ਦੀ ਜੋ ਵੀ ਆ ਬੱਚੇ ਨੂੰ ਦੁੱਧ ਪਿਲਾਉਂਦੇ ਆ, ਉਹ ਵੀ ਖੂਨ ਆਉਂਦਾ ਜੀ ਉੱਥੋਂ ਹੀ ਜਗ੍ਹਾ, ਸਾਰਾ ਖੂਨ ਆ ਰਿਹਾ ਉਸ ਜਗ੍ਹਾ 'ਚੋਂ।
ਦੁੱਧੀਆਂ ਦੇ ਵਿੱਚੋਂ ਦੁੱਧ ਦੀ ਜਗ੍ਹਾ ਖੂਨ ਆਉਂਦਾ।
ਹਾਂ, ਖੂਨ ਆਉਂਦਾ ਜੀ।
ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੈਂ ਤਾਂ ਜੀ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਜੀ, ਵੀ ਉਹਨਾਂ 'ਤੇ ਸਖਤ ਕਾਰਵਾਈ ਕੀਤੀ ਜਾਵੇ, ਜੋ ਵੀ ਆਹ ਮੈਡਮ ਨੇ ਇਹਨਾਂ 'ਤੇ ਸਖਤ ਕਾਰਵਾਈ ਕੀਤੀ ਜਾਵੇ ਸਾਡੇ ਵੱਲੋਂ ਜੀ। ਹਾਂਜੀ ਸਰ, 2 ਦਿਨ ਨਾ ਮੈਨੂੰ ਇਹਨਾਂ ਨੇ ਪੂਰਾ ਹਰਾਸਮੈਂਟ ਕਰਿਆ ਜੀ। ਹਰਾਸਮੈਂਟ ਕਰਨ ਤੋਂ ਬਾਅਦ ਇਹਨਾਂ ਨੇ ਮੈਨੂੰ ਕਿਹਾ ਵੀ ਬੱਚਾ ਤੁਹਾਡਾ ਸੀਰੀਅਸ ਕੰਡੀਸ਼ਨ 'ਚ ਆ, ਮਾਤਾ ਸੀਰੀਅਸ ਕੰਡੀਸ਼ਨ 'ਚ ਆ ਜੀ, ਵੀ ਇਹਨਾਂ ਦੀ ਡੈਥ ਵੀ ਹੋ ਸਕਦੀ ਆ। ਇੱਦਾਂ ਤੱਕ ਮੈਨੂੰ ਹਰਾਸਮੈਂਟ ਕਰਕੇ ਇਹਨਾਂ ਨੇ ਧਮਕਾਇਆ। ਇਸ ਤੋਂ ਬਾਅਦ ਜਦੋਂ ਬੰਦੇ ਦੀ ਹਰਾਸਮੈਂਟ ਹੋ ਜਾਂਦਾ, ਉਸ ਤੋਂ ਬਾਅਦ ਬੰਦੇ ਨੂੰ ਕੁਛ ਨਹੀਂ ਸੁੱਝਦਾ। ਫਿਰ ਮੈਂ ਨਜ਼ਦੀਕੀ ਕੋਈ ਪ੍ਰਾਈਵੇਟ ਹੋਸਪਿਟਲ 'ਚ ਆਪਣੇ ਬੱਚੇ ਦਾ ਜਦੋਂ ਲੈ ਕੇ ਪ੍ਰੈਗਨੈਂਟ ਨੂੰ ਐਡਮਿਟ ਕਰਵਾਇਆ ਜੀ ਘਰ ਵਾਲੀ ਨੂੰ, ਤਾਂ ਉਸ ਤੋਂ ਬਾਅਦ ਹੀ ਬੱਚਾ ਅੱਧੇ ਘੰਟੇ ਬਾਅਦ ਨੋਰਮਲ ਡਿਲੀਵਰੀ ਹੋਇਆ ਜੀ। ਨੋਰਮਲ ਡਿਲੀਵਰੀ ਹੋਣ ਤੋਂ ਬਾਅਦ ਵਾਈਫ ਵੀ ਠੀਕ ਹੈ ਅਤੇ ਬੱਚਾ ਵੀ ਠੀਕ ਹੋਇਆ। ਉਸ ਤੋਂ ਬਾਅਦ ਇਹਨਾਂ ਦੀ ਕੰਡੀਸ਼ਨ ਥੋੜ੍ਹੀ ਜਿਹੀ ਖਰਾਬ ਹੋ ਗਈ ਜੀ, ਜਿਸ ਤੋਂ ਮੈਂ ਸਖਤ ਕਾਰਵਾਈ ਕਰਾਉਣਾ ਜੀ। ਮੈਨੇ DC office 'ਚ ਵੀ ਮੇਲ ਭੇਜੀ ਹੋਈ ਆ, CM Bhagwant Mann ਨੂੰ ਵੀ ਮੇਲ ਕਰੀ ਹੋਈ ਹੈ ਜੀ, ਅਤੇ ਆਪਣੇ SMO ਨੂੰ ਵੀ ਮੇਲ ਕਰੀ ਹੋਈ ਆ, ਜਿਸ ਦੇ ਖਿਲਾਫ ਇਹਨਾਂ ਨੇ ਸਖਤ ਕਾਰਵਾਈ ਕੀਤੀ ਹੈ, ਸਾਰੇ ਹੋਸਪਿਟਲ ਖਿਲਾਫ ਹੀ ਕੀਤੀ ਜਾਵੇ, ਕਿਉਂਕਿ ਇਹਨਾਂ ਨੇ ਜਿਹੜੀ ਬਣਦੀ ਕਾਰਵਾਈ ਇਹਨਾਂ 'ਤੇ ਕੀਤੀ ਜਾਵੇ ਜੀ।
ਕੱਲ੍ਹ ਜਿਹੜੀ ਇੱਕ ਕੰਪਲੇਂਟ ਕੀਤੀ ਗਈ ਸੀ 104 ਤੇ ਤੁਹਾਡੇ ਸਟਾਫ ਤੇ ਇਲਜ਼ਾਮ ਲੱਗੇ ਨੇ ਕਿ ਹਰਾਸਮੈਂਟ ਕੀਤਾ ਗਿਆ, ਤੇ ਉਸ ਨੂੰ ਕਿਸ ਤਰ੍ਹਾਂ ਮਤਲਬ ਤੁਸੀਂ ਦੇਖਦੇ ਹੋ, ਕੀ ਕੀ ਕਾਰਵਾਈ ਹੋ ਰਹੀ ਹੈ ਉਸ ਤੇ?
ਹਾਂਜੀ, ਮੈਂ ਡਾਕਟਰ ਅੰਕੂ ਜੈਨ, SMO incharge ਫਿਲਹਾਲ SDH Sunam.
ਜਿਹੜੀ ਵੀ ਇਹ ਕੰਪਲੇਂਟ ਹੈ, ਉਹਦੇ ਰਿਗਾਰਡਿੰਗ ਮੈਂ ਨਾ ਇੱਕ ਪੜਤਾਲੀਆ ਕਮੇਟੀ ਬਣਾਤੀ ਹੈ ਜੀ ਤਿੰਨ ਡਾਕਟਰਾਂ ਦੀ, ਜਿਹਦੇ ਵਿੱਚ doctor Laveen Singla gynaecologist, doctor Amit Singla surgeon ਤੇ ਡਾਕਟਰ ਸੋਨਿਕਾ, ਇਹ ਤਿੰਨ ਡਾਕਟਰਾਂ ਦੀ ਕਮੇਟੀ ਬਿਠਾਤੀ ਹੈ ਤੇ ਪੇਸ਼ੈਂਟ ਜਿਹੜਾ ਵੀ ਅਗਰੀਵਡ ਪੇਸ਼ੈਂਟ ਹੈ, ਕੰਪਲੇਨੈਂਟ ਹੈ, ਉਹਨੂੰ ਬੁਲਾ ਲਿਆ ਗਿਆ ਜੀ। ਉਹ ਇਨਫੈਕਟ ਆ ਵੀ ਗਿਆ ਤੇ ਇਨਕੁਆਇਰੀ ਕਮੇਟੀ ਜਿਹੜੀ ਵੀ ਰਿਪੋਰਟ ਦਿੰਦੀ ਹੈ, ਮੈਂ ਉਹਨਾਂ ਨੂੰ ਹਦਾਇਤ ਕੀਤੀ ਹੈ ਕਿ 2 ਦਿਨਾਂ 'ਚ ਇਨਵੈਸਟੀਗੇਟ ਕਰਕੇ ਜਿਹੜੀ ਵੀ ਪੇਸ਼ੈਂਟ ਦੀ ਗਰੀਵੀਅੰਸ ਹੈ, ਉਹਦੀ ਤਹਿ ਤੱਕ ਜਾ ਕੇ ਮੈਨੂੰ 2 ਦਿਨਾਂ 'ਚ ਰਿਪੋਰਟ ਦਿੰਦੀ ਹੈ। ਜਦੋਂ ਹੀ ਦਿੰਦੀ ਹੈ, ਤੁਹਾਨੂੰ ਜਾਣੂ ਕਰਵਾ ਦਿੱਤਾ ਜਾਏਗਾ।
ਦੱਸਿਆ ਗਿਆ ਕਿ ਪੇਸ਼ੈਂਟ ਵੱਲੋਂ ਦੱਸਿਆ ਗਿਆ ਕਿ ਪਹਿਲਾਂ ਜਿਹੜਾ ਸੀ ਆਪਰੇਟ ਕਰਕੇ ਜਿਹੜਾ ਹੋਣਾ ਸੀਗਾ ਤੇ ਬੱਚਾ, ਪਰ ਹੁਣ ਨੋਰਮਲ ਜਿਹੜੀ ਡਿਲੀਵਰੀ ਹੋਈ ਆ, ਉਸ ਦਾ ਕੀ ਕਾਰਨ ਆ ਜੀ? ਵੀ ਪੜ੍ਹਾਈ 'ਚ ਫਰਕ ਰਹੇਗਾ ਕੋਈ?
ਦੇਖੋ ਜੀ, ਇਹ ਸਾਰਾ ਕੁਝ ਜਿਹੜਾ ਕੁਝ ਵੀ ਹੈ ਨਾ ਜੀ, ਇਹ ਇਨਵੈਸਟੀਗੇਸ਼ਨ ਕਮੇਟੀ ਹੀ ਦੱਸ ਸਕਦੀ ਹੈ ਜੀ।
ਹਾਂਜੀ।
ਜਿਹੜੀ ਵੀ ਕੇਸ ਦੀਆਂ ਫਾਈਨਲ ਡਿਟੇਲਸ ਨੇ, ਇੱਕ ਵਾਰ ਇਨਵੈਸਟੀਗੇਸ਼ਨ ਕਮੇਟੀ ਆਪਣੀ ਇਨਵੈਸਟੀਗੇਟ ਕਰ ਲੇ, ਪੁੱਛ ਪੜਤਾਲ ਕਰ ਲੇ ਕਿੱਥੇ ਹੋਇਆ, ਜਿਹੜਾ ਵੀ ਪੇਸ਼ੈਂਟ ਹੈ ਉਹ ਤੋਂ ਸਾਰੇ ਦਸਤਾਵੇਜ਼ ਲੈ ਕੇ ਕਿ ਉਰੇ ਕੀ ਕੀ ਹੋਇਆ ਤੇ ਕਿੱਥੇ ਜਾ ਕੇ ਉਹਦੇ ਬੱਚਾ ਹੋਇਆ, ਉਹ ਸਾਰਾ ਦੇਖ ਕੇ ਫੇਰ ਹੀ ਕਮੈਂਟ ਕਰ ਸਕਦੇ ਹਾਂ ਜੀ। ਜਦੋਂ ਹੀ
ਨਹੀਂ ਲੱਗਦਾ ਨਹੀਂ ਜੀ ਵੀ ਡਾਕਟਰਾਂ ਦੀ ਪੜ੍ਹਾਈ ਤੇ ਸਵਾਲ ਉੱਠਦਾ ਖੜਾ ਸਵਾਲ ਇਸ ਤਰ੍ਹਾਂ ਦਾ?
ਨਹੀਂ ਜੀ ਨਹੀਂ, ਦੇਖੋ, ਪੜ੍ਹਾਈਆਂ ਤਾਂ ਸਾਰੇ ਡਾਕਟਰਾਂ ਦੀਆਂ ਉਹੀ ਹੁੰਦੀਆਂ ਨੇ, ਠੀਕ ਹੈ। ਐਕਸਪੀਰੀਅੰਸ ਅਲੱਗ-ਅਲੱਗ ਹੋ ਸਕਦੇ, ਪੜ੍ਹਾਈ ਉਹੀ ਹੁੰਦੀ ਹੈਗੀ ਹੈ, ਠੀਕ ਹੈ ਜੀ।
ਨਹੀਂ ਡਾਕਟਰ ਸਾਹਿਬ, ਇੱਕ ਪੇਸ਼ੈਂਟ ਦੀ ਕੰਪਲੇਂਟ ਹੈ ਵੀ ਉਹ ਮੈਨੂੰ ਐਟ the time ਮੌਕੇ 'ਤੇ ਪਟਿਆਲੇ ਰੈਫਰ ਕਰ ਰਹੇ ਸੀ ਅਤੇ ਮੈਂ ਉਹਨਾਂ ਨੂੰ ਕਿਹਾ ਵੀ ਸੰਗਰੂਰ ਕਰ ਦਿਓ, ਕਹਿੰਦਾ ਉਹਨਾਂ ਨੇ ਕੀਤਾ ਨਹੀਂ ਹੈਗਾ।
ਹਾਂਜੀ,
ਇਹਦੀ ਕੀ ਵਜ੍ਹਾ ਵੀ ਉਹਨਾਂ ਨੂੰ?
ਇਹਦੇ ਬਾਰੇ ਦੇਖੋ ਜੀ, ਇਹ ਜਿਹੜਾ doctor on duty at present situation ਹੈ, ਉਹੀ ਦੱਸ ਸਕਦਾ।
ਹਾਂਜੀ।
ਮੈਂ ਉਹਨਾਂ ਨੂੰ ਬੁਲਾ ਕੇ ਤਾਂ ਹੀ ਆਪਾਂ ਇਨਕੁਆਇਰੀ ਕਮੇਟੀ ਬਣਾਈ ਹੈ ਜੀ। ਇਹਦੇ ਬਾਰੇ ਇਨਕੁਆਇਰੀ ਕਮੇਟੀ ਸਾਰਾ ਕੁਝ ਬੁਲਾ ਕੇ ਪੁੱਛ ਪੜਤਾਲ ਕਰੇਗੀ ਡਾਕਟਰ ਤੋਂ, ਫੇਰ ਹੀ ਦੱਸ ਸਕਦੇ ਜੀ। ਤੁਹਾਨੂੰ ਸਾਰਾ ਕੁਝ ਇਨਕੁਆਇਰੀ ਕਮੇਟੀ ਤਾਂ ਹੀ ਤਿੰਨ ਡਾਕਟਰਾਂ ਦੀ ਐਕਸਪਰਟ ਕਮੇਟੀ ਆਪਾਂ ਗਠਿਤ ਕੀਤੀ ਹੈ, ਜਿਹ 'ਚ ਸਰਜਨ ਵੀ ਰੱਖੇ ਆਪਾਂ, ਗਾਇਨੀ ਦੇ ਮਾਹਰ ਵੀ ਰੱਖੇ ਨੇਗੇ, ਠੀਕ ਹੈ।
ਇਹ ਕਿੰਨੇ
ਤੇ ਨਾ 2 ਦਿਨਾਂ ਦੇ ਵਿੱਚ ਮੈਂ ਉਹਨਾਂ ਨੂੰ ਕਿਹਾ ਵੀ 2 ਦਿਨਾਂ 'ਚ ਬਸ ਹਦਾਇਤ ਦਿੱਤੀ ਹੈ ਕਿ 2 ਦਿਨਾਂ 'ਚ ਤੁਸੀਂ ਮੈਨੂੰ ਰਿਪੋਰਟ ਦਿਓ ਜੀ।
ਕਿੰਨੇ ਟਾਈਮ 'ਚ ਰਿਪੋਰਟ ਆਉਂਦੀ? ਹਾਂਜੀ, ਠੀਕ ਹੈ ਜੀ।